ਖਬਰ ਹੁਸ਼ਿਆਰਪੁਰ ਦੇ ਵਾਰਡ ਨੰਬਰ 27 ਤੋਂ ਹੈ, ਜਿੱਥੇ ਕਿ ਵਾਰਡ 'ਚ ਨਵ ਨਿਯੁਕਤ ਕਾਂਗਰਸੀ ਕੌਂਸਲਰ ਦਵਿੰਦਰ ਕੌਰ ਮਾਨ ਦੇ ਨਾਮ ਵਾਲਾ ਬੋਰਡ ਹਾਰੇ ਹੋਏ ਆਪ ਉਮੀਦਵਾਰ ਦੇ ਰਿਸ਼ਤੇਦਾਰ ਕੁਲਵਿੰਦਰ ਸਿੰਘ ਹੁੰਦਲ, ਜੋ ਕਿ ਵਾਰਡ ਦਾ ਸਾਬਕਾ ਕੌਂਸਲਰ ਹੈ, ਵੱਲੋਂ ਫਾੜ ਦਿੱਤਾ ਗਿਆ, ਜਿਸ ਦੀ ਕਿ ਬਕਾਇਦਾ CCTV video ਵੀ ਸਾਹਮਣੇ ਆਈ ਹੈ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਕੁਲਵਿੰਦਰ ਸਿੰਘ ਹੁੰਦਲ ਗਲੀ 'ਚੋਂ ਨਿਕਲਦਾ ਹੈ ਤੇ ਇਸ ਦੌਰਾਨ ਗਲੀ ਦੇ ਕੰਢੇ ਤੇ ਲੱਗੇ ਬੋਰਡ ਤੇ ਰੇਡੀਅਮ ਨਾਲ ਲਿਖਿਆ ਹੋਇਆ ਕੌਂਸਲਰ ਦੇ ਨਾਮ ਵਾਲਾ ਸਟਿੱਕਰ ਫਾੜ ਦਿੰਦਾ ਹੈ। ਜਦੋਂ ਇਹ ਸਾਰਾ ਮਾਮਲਾ ਕੌਂਸਲਰ ਦੇ ਧਿਆਨ ਵਿੱਚ ਆਇਆ ਤਾਂ ਉਸ ਵੱਲੋਂ ਆਪਣੇ ਹੋਰਨਾਂ ਸਾਥੀ ਕੌਂਸਲਰ ਨਾਲ ਮਿਲ ਕੇ ਇਸ ਦੀ ਸ਼ਿਕਾਇਤ ਜ਼ਿਲ੍ਹਾ ਪੁਲਿਸ ਮੁਖੀ ਸੰਦੀਪ ਕੁਮਾਰ ਮਲਿਕ ਨੂੰ ਦਿੱਤੀ, ਜਿਨ੍ਹਾਂ ਵੱਲੋਂ ਕਾਰਵਾਈ ਦਾ ਭਰੋਸਾ ਦਿੱਤਾ ਗਿਆ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਕਾਂਗਰਸੀ ਕੌਂਸਲਰ ਦਵਿੰਦਰ ਕੌਰ ਮਾਨ ਨੇ ਕਿਹਾ ਕਿ ਜ਼ਿਮਨੀ ਚੋਣ 'ਚ ਬੁਰੀ ਤਰ੍ਹਾਂ ਨਾਲ ਹਾਰੀ ਆਪ ਉਮੀਦਵਾਰ ਦੇ ਰਿਸ਼ਤੇਦਾਰ ਵੱਲੋਂ ਹਾਰ ਬਰਦਾਸ਼ਤ ਨਹੀਂ ਹੋ ਰਹੀ ਹੈ ਤੇ ਇਸੇ ਕਾਰਨ ਹੀ ਉਹ ਇਸ ਤਰ੍ਹਾਂ ਦੀਆਂ ਘਟੀਆ ਹਰਕਤਾਂ ਤੇ ਉਤਾਰੂ ਹੋ ਚੁੱਕਿਆ ਹੈ। ਉਹਨਾਂ ਕਿਹਾ ਕਿ ਚੋਣਾਂ ਦੌਰਾਨ ਵੀ ਹੁੰਦਲ ਵੱਲੋਂ ਘਟੀਆ ਪੱਧਰ ਦੀ ਰਾਜਨੀਤੀ ਕਰਦਿਆਂ ਹੋਇਆਂ ਗਲਤ ਪਰਚੇ ਗਲੀਆਂ 'ਚ ਸੁਟਵਾਏ ਗਏ ਸੀ, ਪਰੰਤੂ ਇਸ ਤਰ੍ਹਾਂ ਦੀਆਂ ਘਟੀਆ ਚਾਲਾਂ ਚੱਲਣ ਦੇ ਬਾਵਜੂਦ ਵੀ ਉਸ ਦੇ ਪਰਿਵਾਰ ਨੂੰ ਬੁਰੀ ਤਰ੍ਹਾਂ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਉਹਨਾਂ ਕਿਹਾ ਕਿ ਕੁਲਵਿੰਦਰ ਸਿੰਘ ਹੁੰਦਲ ਵਾਰਡ ਵਿੱਚ ਵੰਡੀਆਂ ਪਾਉਣ ਦਾ ਕੰਮ ਕਰਦਾ ਹੈ ਤੇ ਇਸ ਤਰ੍ਹਾਂ ਦੀਆਂ ਹਰਕਤਾਂ ਤੋਂ ਉਸ ਨੂੰ ਬਾਜ਼ ਆਉਣਾ ਚਾਹੀਦਾ ਹੈ। ਇਸ ਮੌਕੇ ਕਾਂਗਰਸੀ ਕੌਂਸਲਰ ਦਵਿੰਦਰ ਕੌਰ ਮਾਨ ਅਤੇ ਹੋਰਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਕੁਲਵਿੰਦਰ ਸਿੰਘ ਹੁੰਦਲ ਦੀ ਇਸ ਹਰਕਤ ਵਿਰੁੱਧ ਬਣਦੀ ਸਖਤ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ, ਤਾਂ ਜੋ ਭਵਿੱਖ ਵਿੱਚ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰੇ। ਉਹਨਾਂ ਕਿਹਾ ਕਿ ਕੁਲਵਿੰਦਰ ਸਿੰਘ ਹੁੰਦਲ ਵਿਧਾਇਕ ਦਾ ਕਾਫੀ ਕਰੀਬੀ ਹੈ ਤੇ ਸ਼ਾਇਦ ਸਿਆਸੀ ਸ਼ਹਿ ਦੇ ਚੱਲਦੇ ਹੀ ਉਹ ਵਾਰਡ 'ਚ ਮਾਹੌਲ ਖਰਾਬ ਕਰਨ ਦੀਆਂ ਚਾਲਾਂ ਚੱਲ ਰਿਹਾ ਹੈ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਨਾਮ ਹੈ ਤੁਹਾਡਾ?
ਦਵਿੰਦਰ ਕੌਰ ਮਾਨ, ਕੌਂਸਲਰ 27 ਨੰਬਰ ਵਾਰਡ ਚੋਂ ਜੀ।
ਠੀਕ ਆ, ਅੱਜ ਤੁਸੀਂ SSP ਸਾਹਿਬ ਨਾਲ ਮੁਲਾਕਾਤ ਕੀਤੀ ਹੈ, ਕੀ ਗੱਲਬਾਤ ਹੋਈ ਹੈ?
ਅਸੀਂ ਇਲੈਕਸ਼ਨ ਲੜੀ ਸੀ ਜੀ ਹੁਣ, ਤੇ ਉਹਦੇ ਵਿੱਚ ਅਸੀਂ ਜਿੱਤ ਹਾਸਲ ਕੀਤੀ ਸੀ ਕਾਂਗਰਸ ਪਾਰਟੀ ਵੱਲੋਂ, ਤੇ ਉਹਦੇ ਵਿੱਚ ਅਸੀਂ ਆਪਣੇ ਬੋਰਡ, ਆਪਣੇ ਰਿਹਾਇਸ਼ੀ ਬੋਰਡ ਲਗਾਏ ਸੀ, ਜਿਹਦੇ ਵਿੱਚ ਦੂਸਰੀ ਪਾਰਟੀ ਆਮ ਆਦਮੀ ਪਾਰਟੀ ਦਾ ਬੰਦਾ ਹੈਗਾ, ਆਪੋਜੀਸ਼ਨ ਸੀ ਸਾਡੀ, ਤੇ ਉਹਨੇ ਕੁਲਵਿੰਦਰ ਸਿੰਘ ਹੁੰਦਲ, ਉਹਨੇ ਸਾਡੇ ਬੋਰਡ ਰਾਤੀ ਪਾੜੇ ਆ ਔਰ ਸਾਡੇ ਕੋਲ ਉਹਦੀ ਵੀਡੀਓ ਵੀ ਹੈਗੀ ਆ।
ਤੇ ਹੁਣ ਤੁਸੀਂ ਸ਼ਿਕਾਇਤ ਕੀਤੀ SSP ਕੋਲ?
ਹਾਂਜੀ, ਅਸੀਂ ਅੱਜ ਸ਼ਿਕਾਇਤ ਕਰਨ ਆਏ ਸੀ ਉਹਨਾਂ ਦੇ ਕੋਲ ਜੀ।
ਤੇ ਕੀ SSP ਨੇ ਕੀ ਦਿਲਾਸਾ ਦਿੱਤਾ?
ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰਾਂਗੇ।
ਤੁਸੀਂ ਕੀ ਮੰਗ ਕਰਦੇ ਹੋ ਜੀ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਸਾਨੂੰ ਸ਼ੁਰੂ ਤੋਂ ਹੀ ਤੰਗ ਕਰਦਾ ਆਇਆ। ਜਦੋਂ ਸਾਡੀਆਂ ਇਲੈਕਸ਼ਨਾਂ ਹੋਈਆਂ ਸੀ, ਉਦੋਂ ਵੀ ਇਹਨੇ ਸਾਰੇ ਬੋਰਡ ਪੜਵਾਏ ਸੀ, ਤੇ ਹੁਣ ਤਾਂ ਅਸੀਂ ਇਹਨੂੰ ਆਪਣੇ ਅੱਖੀਂ, ਸਾਡੇ ਕੋਲ ਵੀਡੀਓ ਆ ਗਈ ਹੈ, ਅਸੀਂ ਇਹਨੂੰ ਆਪ ਦੇਖਿਆ, ਤੇ ਇਸ ਕਰਕੇ ਅਸੀਂ ਇਹ ਮੰਗ ਕਰਦੇ ਜੋ ਬਣਦੀ ਕਾਨੂੰਨੀ ਕਾਰਵਾਈ ਇਹ 'ਤੇ ਕੀਤੀ ਜਾਵੇ।
ਕੀ ਨਾਮ ਹੈ ਤੁਹਾਡਾ?
Doctor PS ਮਾਨ।
ਮਾਨ ਸਾਹਿਬ, ਅੱਜ SSP ਸਾਹਿਬ ਨਾਲ ਮੁਲਾਕਾਤ ਕੀਤੀ ਹੈ, ਜਿਵੇਂ ਕਿ ਤੁਹਾਡੇ ਮਿਸਿਸ ਨੇ ਕੌਂਸਲਰ ਦੋਸ਼ ਲਾਏ ਨੇ ਕੁਲਵਿੰਦਰ ਸਿੰਘ ਹੁੰਦਲ ਤੇ ਕਿ ਵੋਟ ਪਾੜੇ ਆ, ਕਿੰਨੀ ਕੁ ਸੱਚਾਈ ਹੈ ਜੀ?
ਚੇਤਨ ਜੀ, ਜੋ ਸਾਡੇ ਘਰ ਦੇ ਨਜ਼ਦੀਕ ਰਿਹਾਇਸ਼ ਹੈ, ਉਹ ਰਿਹਾਇਸ਼ ਦੇ ਨਜ਼ਦੀਕ ਬੋਰਡ ਲਗਾਏ ਸੀਗੇ। ਬੀਤੀ ਰਾਤ ਇਹਦੇ ਵੱਲੋਂ ਜਿਹੜੇ ਬੋਰਡ ਉਹ ਆਪ ਖੜ੍ਹ ਕੇ ਪਾੜਿਆ ਗਿਆ, ਜਿਸ ਦੀ ਕਿ CCTV ਜਿਹੜੀ ਫੁਟੇਜ ਆ ਸਾਡੇ ਕੋਲ ਹੈ। ਇਹ ਸ਼ਖਸ ਬੜੀ ਦੇਰ ਤੋਂ ਇੱਦਾਂ ਦੀਆਂ ਕੋਝੀਆਂ ਹਰਕਤਾਂ ਕਰ ਰਿਹਾ ਤੇ ਵਾਰਡ ਦੇ ਵਿੱਚ ਗਲਤ ਪ੍ਰਚਾਰ ਕੀਤਾ ਇਹਨੇ। ਇਲੈਕਸ਼ਨ ਵੇਲੇ ਫਲੈਕਸਾਂ ਬੋਰਡ ਵੀ ਜੋ ਸਾਡੇ ਲਗਾਏ ਸੀ, ਉਹ ਵੀ ਇਹਨੇ ਪਹਿਲਾਂ ਪਾੜੇ। ਸਾਡੇ ਕੋਲ ਪਹਿਲਾਂ ਕੋਈ ਠੋਸ ਸਬੂਤ ਹੋਣ ਨਾ ਕਾਰਨ ਅਸੀਂ ਕਿਸੇ ਦੇ ਖਿਲਾਫ ਸ਼ਿਕਾਇਤ ਨਹੀਂ ਕੀਤੀ। ਦੇਖੋ, ਜਿਹੜੀ ਇਲੈਕਸ਼ਨ ਆ, ਜਿੱਤ ਹਾਰ ਹੁੰਦੀ ਰਹਿੰਦੀ ਆ, ਇਹ ਜ਼ਿੰਦਗੀ ਦਾ ਇੱਕ ਹਿੱਸਾ ਹੈ, ਪਰ ਆਪਾਂ ਇੱਦਾਂ ਦੀਆਂ ਕੋਝੀਆਂ ਹਰਕਤਾਂ ਕਰੀਏ, ਇਹੋ ਜਿਹੀ ਗੱਲ ਜਿਹੜੀ ਆ ਚੰਗੀ ਨਹੀਂ, ਨਾ ਹੀ ਅਸੀਂ ਬਰਦਾਸ਼ਤ ਕਰਾਂਗੇ। ਤੇ ਮੈਂ CCTV ਦੇ ਵਿੱਚ ਇਹ ਜੋ ਨਜ਼ਰ ਆ ਰਿਹਾ, ਉਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਰਿਹਾ ਕਿ ਕੁਲਵਿੰਦਰ ਸਿੰਘ ਹੁੰਦਲ, ਸਾਬਕਾ MC, ਜੋ ਕਿ ਬੁਖਲਾਹਟ ਦੇ ਵਿੱਚ ਆ ਕੇ ਸਾਡੇ ਜਿਹੜੇ ਫਲੈਕਸ ਆ, ਬੋਰਡ ਆ, ਉਹ ਪਾੜ ਰਿਹਾ, ਜਿਸ ਤੇ ਨਾਮ ਲਿਖਿਆ ਹੋਇਆ ਹੈ।
CCTV ਵਿੱਚ ਕੀ ਨਜ਼ਰ ਆ ਰਿਹਾ ਜੀ? ਲੱਗਦਾ ਵਾਰਡ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਉਸ ਵੱਲੋਂ।
ਬਿਲਕੁਲ ਜੀ, ਵਾਰਡ ਦਾ ਮਾਹੌਲ ਖਰਾਬ ਕਰ ਰਿਹਾ ਹੈ। ਪਹਿਲਾਂ ਵੀ ਸਾਡੇ ਖਿਲਾਫ ਕਾਫੀ ਕੁਛ ਇਹਨੇ ਬੋਲਿਆ, ਅਸੀਂ ਉਸ ਨੂੰ ਵੀ ਬਰਦਾਸ਼ਤ ਕੀਤਾ, ਪਰ ਹੁਣ ਜੋ ਇਹ ਕਾਰਵਾਈਆਂ ਕਰ ਰਿਹਾ, ਇਦਾਂ ਦੀ ਇਹ ਕਰ ਰਿਹਾ ਕੰਮ, ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ।
SSP ਸਾਹਿਬ ਨਾਲ ਮੁਲਾਕਾਤ ਕੀਤੀ ਹੈ, ਕੀ ਉਹਨਾਂ ਨੇ ਦਿਲਾਸਾ ਦਿੱਤਾ ਹੁਣ?
ਹਾਂਜੀ, SSP ਸਾਹਿਬ ਨੂੰ ਅੱਜ ਦਰਖਾਸਤ ਦਿੱਤੀ ਸੀ। ਉਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਸਾਨੂੰ ਸੁਣਿਆ ਤੇ ਉਹਨਾਂ ਨੇ ਭਰੋਸਾ ਦਿੱਤਾ ਕਿ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਜ਼ਰੂਰ ਕਰਾਂਗੇ।
ਕਹਿੰਦੇ ਵੀ ਵਿਧਾਇਕ ਦਾ ਵੀ ਖਾਸ ਹੈ ਤੁਹਾਡੇ ਵੱਲੋਂ ਕਿਹਾ ਜਾ ਰਿਹਾ, ਲੱਗਦਾ ਫਿਰ ਕਾਰਵਾਈ ਹੋਊਗੀ ਉਸ ਉੱਪਰ?
ਦੇਖੋ, ਵਿਧਾਇਕ ਨੂੰ ਮੈਂ ਉੱਥੇ ਜਿੰਪਾ ਸਾਹਿਬ ਨੂੰ ਬੇਨਤੀ ਕਰਦਾ, ਜਦੋਂ ਇਹ ਕਾਂਗਰਸ ਦੇ ਵਿੱਚ ਸੀ ਤੇ ਜਿੰਪਾ ਸਾਹਿਬ ਨੇ ਇਲੈਕਸ਼ਨ ਲੜੀ ਸੀ, ਉਹਨਾਂ ਦੀਆਂ ਵੀ ਇਹਨਾਂ ਨੇ ਫਲੈਕਸਾਂ ਪਾੜੀਆਂ ਸੀਗੀਆਂ ਤੇ ਉਹ ਉਸ ਵੇਲੇ ਕਾਫੀ ਰੌਲਾ ਰੱਪਾ ਵੀ ਪਿਆ ਸੀ। ਸਾਰਿਆਂ ਨੇ ਕਿਹਾ ਵੀ ਇਹਨੇ ਫਲੈਕਸਾਂ ਪਾੜੀਆਂ, ਇਹਨੇ ਉਹਨਾਂ ਦੇ ਜਿਹੜੇ ਅਨਾਉਂਸਮੈਂਟ ਕਰਦੇ ਉਹਨਾਂ ਨੂੰ ਵੀ ਭਜਾਇਆ ਤੇ ਜਿਹੜੀ ਵਾਰਡ ਦੇ ਵਿੱਚ ਗੁੰਡਾਗਰਦੀ ਹੈ ਪਹਿਲਾਂ ਤੋਂ ਕਰਦਾ ਆ ਰਿਹਾ। ਇਸ ਬੰਦੇ ਦਾ ਸੁਭਾਅ ਬਣ ਚੁੱਕਾ। ਮੈਂ ਜਿੰਪਾ ਸਾਹਿਬ ਨੂੰ ਕਹਾਂਗਾ ਕਿ ਤੁਹਾਡੀ ਇਹਦੇ ਕਰਕੇ ਹੀ ਵਾਰਡ ਦੇ ਵਿੱਚ ਜਿਹੜੀ ਹੋਈ ਆ ਦੁਰਦਸ਼ਾ ਹੋਈ, ਇਹਦੇ ਕਰਕੇ ਹੋਈ ਆ, ਤੇ ਤੁਸੀਂ ਅਜੇ ਵੀ ਸੰਭਲ ਜਾਓ, ਇਹੋ ਜਿਹੇ ਬੰਦਿਆਂ ਨੂੰ ਜਿਹੜਾ ਮੂੰਹ ਲਾਉਣਾ ਬੰਦ ਕਰੋ।